ਭੈਰੋਂ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਬਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਦਾ ਨਾ ਹੋਈ। ਰਹਾਉ। ਸੋ ਮੁਨ ਮਨ ਕੀ ਦੁਬਦਾ ਖਾਏ, ਬਿਨ ਦੁਆਰੈ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨ ਪੈ ਰਹੈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬੁਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮਹਿ ਨਾਸ। ਕ੍ਰਿਤ ਕਾਰਨ ਦਦ ਮਥੈ ਸਿਆਨ, ਜੀਵਤ ਮੁਕਤ ਸਦਾ ਨਿਰਬਾਣ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ RAM ਕੀ ਨਾ ਜਪਸ ਅਭਾਗ। ਨਾਮਦੇਵ ਆਉ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ। ਰਹਾਉ। ਜਿਨ ਆਕਾਸ ਕੁਲਹਿ ਸਿਰ ਕੀਨੀ, ਕੌਸੈ ਸਪਤ ਪਇਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਦ ਬਨੇ ਗੋਪਾਲਾ। ਛਪਨ ਕੋਟ ਕਾ ਪੇਹਨ ਤੇਰਾ, ਸੋਲਹਾਂ ਸਹਸ ਇਜਾਰਾ। ਭਾਰ ਅਠਾਰਹ ਮੁਦਗਰ ਤੇਰਾ, ਸਹਿਨਕ ਸਭ ਸੰਸਾਰਾ। ਦੇਹੀ ਮਹਿਜਦ ਮਨ ਮੌਲਾਨਾ, ਸਹਿਜ ਨਿਵਾਜ ਗੁਜਾਰੈ। ਬੀਬੀ ਕੌਲਾ ਸਿਉ ਕਾਇਨ ਤੇਰਾ, ਨਿਰੰਕਾਰ ਆਕਾਰੈ। ਭਗਤ ਕਰਤ ਮੇਰੇ ਤਾਲ ਛਨਾਏ, ਕਿਹ ਪਹਿ ਕਰੂੰ ਪੁਕਾਰਾ। ਨਾਮੇ ਕਾ ਸੁਆਮੀ ਅੰਤਰ ਜਾਮੀ, ਫਿਰੇ ਸਗਲ ਬਦੇਸਵਾ। ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ, ਚੌਪਦੇ ਦੋ ਤੁਕੇ। ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਾਹਾ ਮਾਹਾ ਮਮਾਰਖੀ ਚੜਿਆ ਸਦਾ ਬਸੰਤ, ਪਰਫੜ ਚਿੱਤ ਸੰਭਾਲ ਸੋਏ, ਸਦਾ ਸਦਾ ਗੋਬਿੰਦ। ਭੋਲਿਆ ਹਉਮੈ ਸੁਰਤ ਵਸਾਰ, ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ। ਪਤ ਪ੍ਰਾਪਤ ਸ਼ਾਮ ਘਣੀ, ਚੂਕਾ ਮਨ ਅਭਿਮਾਨ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ।
ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਮਹਾ ਰੁੱਤੀ ਆਵਣਾ, ਵੇਖੋ ਕਰਮ ਕਮਾਏ। ਨਾਨਕ ਹਰੇ ਨਾ ਸੂਕਹੀ, ਜੇ ਗੁਰਮੁਖ ਰਹੇ ਸਮਾਏ। ਮਹੱਲਾ ਪਹਿਲਾ ਬਸੰਤ ਰੁੱਤ ਆਈ ਲੈ ਸਰਸ ਬਸੰਤ ਮਾਹੇ। ਰੰਗ ਰਾਤੇ ਰਵਹਿ ਸੇ ਤੇਰੈ ਚਾਏ, ਕਿਸ ਪੂਜ ਚੜਾਵੋਂ ਲੱਗੋ ਪਾਏ। ਤੇਰੇ ਦਾਸਨ ਦਾਸਾ ਕਹੋ ਰਾਏ, ਜਗ ਜੀਵਨ ਜੁਗਤ ਨਾ ਮਿਲੈ ਕਾਏ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋ ਦੇਉ ਧੂਪ। ਤੇਰਾ ਅੰਤ ਨਾ ਪਾਇਆ ਕਹਾਂ ਪਾਏ, ਤੇਰਾ ਦਾਸਨ ਦਾਸਾ ਕਹੋ ਰਾਏ। ਤੇਰੇ ਸਠ ਸੰਬਤ ਸਭ ਤੀਰਥਾਂ, ਤੇਰਾ ਸਚ ਨਾਮ ਪਰਮੇਸ਼ਰਾ। ਤੇਰੀ ਗਤ ਅਵਗਤ ਨਹੀਂ ਜਾਣੀਐ, ਅਣਜਾਣਤ ਨਾਮ ਵਖਾਣੀਐ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕ ਸੈ। ਸਿਰ ਨਾਨਕ ਲੋਕਾਂ ਪਾਵ ਹੈ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਬਸੰਤ ਮਹੱਲਾ ਪਹਿਲਾ। ਸੋਇਨੇ ਕਾ ਚੌਂਕਾ ਕੰਚਨ ਕੁਆਰ, ਰੁਪੇ ਕੀਆਂ ਕਾਰਾਂ ਬਹੁਤ ਬਿਸਥਾਰ। ਗੰਗਾ ਕਾ ਉਦਕ ਕਰੰਤੇ ਕੀ ਆਗ, ਗੁਰੜਾ ਖਾਣਾ ਦੁੱਧ ਸਿਉ ਗਾੜ। ਰੇ ਮਨ ਲੇਖੈ ਕਬਹੂ ਨਾ ਪਾਏ, ਜਾਮ ਨਾ ਭੀਜੈ ਸਾਚ ਨਾਏ। ਰਹਾਉ। ਦਸ ਅੱਠ ਲੀਖੇ ਹੋਵਹਿ ਪਾਸ, ਚਾਰੇ ਵੇਦ ਮੁਖਾਗਰ ਪਾਠ। ਪੁਰਬੀ ਨਾਵੈ ਵਰਨਾ ਕੀ ਦਾਤ, ਵਰਤ ਨੇਮ ਕਰੇ ਦਿਨ ਰਾਤ। ਕਾਜੀ ਮੁੱਲਾ ਹੋਵਹਿ ਸੇਖ, ਜੋਗੀ ਜੰਗਮ ਭਗਵੇਂ ਭੇਖ। ਕੋ ਗਿਰਹੀ ਕਰਮਾ ਕੀ ਸੰਦ, ਬਿਨ ਬੂਝੇ ਸਭ ਖੜੀਅਸ ਬੰਦ। ਜੇਤੇ ਜੀ ਲਿਖੀ ਸਿਰਕਾਰ, ਕਰਨੀ ਉੱਪਰ ਹੋਵਗ ਸਾਰ। ਹੁਕਮ ਕਰਹਿ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ। ਬਸੰਤ ਮਹੱਲਾ ਤੀਜਾ। ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਮਨ ਨਿਰਮਲ ਨਹੀਂ ਦਸਵੈਂ ਦਵਾਰ, ਭ੍ਰਮ ਭ੍ਰਮ ਆਵੈ ਮੂੜਾ ਵਾਰੋ ਵਾਰ। ਏਕ ਧਿਆਵੋ ਮੂੜ ਮਨਾ, ਪਾਰ ਉਤਰ ਜਾਹੇ ਇਕ ਖਿਨਾ। ਰਹਾਉ। ਸਿਮਰਤ ਸਾਸਤਰ ਕਰਹਿ ਵਖਿਆਣ, ਨਾਦੀ ਬੇਦੀ ਪੜਹਿ ਪੁਰਾਣ। ਪਖੰਡ ਦ੍ਰਿਸ਼ਟ ਮਨ ਕਪਟ ਕਮਾਹੇ, ਤਿਨ ਕੈ ਰਮਈਆ ਨੇੜ ਨਾਹੀ। ਜੇ ਕੋ ਐਸਾ ਸੰਜਮੀ ਹੋਏ, ਕਿਰਿਆ ਵਸੇਖ ਪੂਜਾ ਕਰੇ। ਅੰਤਰ ਲੋਭ ਮਨ ਵਿਖਿਆ ਮਾਹੇ, ਓਏ ਨਿਰੰਜਨ ਕੈਸੇ ਪਾਹੇ। ਕੀਤਾ ਹੋਵੈ ਕਰੇ ਕਿਆ ਹੋਏ, ਜਿਸਨੂੰ ਆਪ ਚਲਾਏ ਸੋਏ। ਨਦਰ ਕਰੇ ਤਾਂ ਭਰਮ ਚੁਕਾਏ, ਹੁਕਮੈ ਬੂਝੈ ਤਾਂ ਸਾਚਾ ਪਾਏ। ਜਿਸ ਜੀਉ ਅੰਤਰ ਮੈਲਾ ਹੋਏ, ਤੀਰਥ ਭਵੈ ਦਸੰਤਰ ਲੋਏ। ਨਾਨਕ ਮਿਲਿਐ ਸਤਿਗੁਰ ਸੰਗ, ਤਉ ਭਵਜਲ ਕੇ ਟੂਟ ਸਬੰਧ। ਬਸੰਤ ਮਹੱਲਾ ਪਹਿਲਾ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨਾ ਦੀਸੈ ਸਰਬ ਤੋਹ। ਤੂੰ ਸੁਰਨਾਥਾਂ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਗੁਰਮੁਖ ਰਾਮ ਨਾਮ ਗੁਣ ਗਾਏ। ਤੂੰ ਅਪਰੰਪਰ ਸਰਬ ਪਾਲ। ਰਹਾਉ। ਬਿਨ ਸਾਧ ਨਾ ਪਾਈਐ ਹਰ ਕਾ ਸੰਗ, ਬਿਨ ਗੁਰ ਮੈਲ ਮਲੀਨ ਅੰਗ। ਬਿਨ ਹਰ ਨਾਮ ਨਾ ਸੁਧ ਹੋਏ, ਗੁਰ ਸ਼ਬਦ ਸਲਾਹੇ ਸਾਚ ਸੋਏ। ਜਾ ਕੋ ਤੂੰ ਰਾਖਹਿ ਰਖਣ ਹਾਰ, ਸਤਿਗੁਰੂ ਮਲਾਵਹਿ ਕਰਹਿ ਸਾਰ। ਬਿਖ ਹਉਮੈ ਮਮਤਾ ਪਰ ਹਰਾਏ, ਸਭ ਦੂਖ ਬਨਾਸੇ RAM ਰਾਏ। ਊਤਮ ਗਤ ਮਿਤ ਹਰ ਗੁਣ ਸਰੀਰ, ਗੁਰਮਤਿ ਪ੍ਰਗਟੇ RAM ਨਾਮ ਹੀਰ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਜਨ ਨਾਨਕ ਹਰ ਗੁਰ ਗੁਰ ਮਲਾਉ। ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨੋ ਭਾਏ, ਮੇਰਾ ਪਿਰ ਰੀਸਾਲੂ ਸੰਗ ਸਾਏ। ਉਹ ਅਲਖ ਨਾ ਲਖੀਐ ਕਹੋ ਕਾਏ, ਗੁਰ ਸੰਗ ਦਿਖਾਇਓ RAM ਰਾਏ। ਮਿਲ ਸਖੀ ਸਹੇਲੀ ਹਰ ਗੁਣ ਬਨੇ, ਹਰ ਪ੍ਰਭ ਸੰਗ ਖੇਲਹਿ ਵਰ ਕਾਮਨ। ਗੁਰਮੁਖ ਖੋਜਤ ਮਨ ਮਨੇ ਰਹਾਉ। ਮਨ ਮੁਖੀ ਦੁਹਾਗਣ ਨਾਹੀ ਭੇਉ, ਉਹ ਘਟ ਘਟ ਰਾਵੈ ਸਰਬ ਪਰਿਓ। ਗੁਰਮੁਖ ਥਿਰ ਚੀਨੈ ਸੰਗ ਦੇਉ, ਗੁਰ ਨਾਮ ਦ੍ਰਿੜਾਇਆ ਜਪ ਜਪਿਓ। ਬਿਨ ਗੁਰ ਭਗਤ ਨਾ ਭਾਉ ਹੋਏ, ਬਿਨ ਗੁਰ ਸੰਤ ਨਾ ਸੰਗ ਦੇ। ਬਿਨ ਗੁਰ ਅੰਧਲੇ ਧੰਦ ਰੋਏ, ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਏ। ਗੁਰ ਮਨ ਮਾਰਿਓ ਕਰ ਸੰਜੋਗ, ਅਹਨਿਸ ਰਾਵੇ ਭਗਤ ਜੋਗ। ਗੁਰ ਸੰਤ ਸਭਾ ਦੁਖ ਮਿਟੈ ਰੋਗ, ਜਨ ਨਾਨਕ ਹਰ ਵਰ ਸਹਿਜ ਜੋਗ।